ਇਹੀ ਸੁੰਡੀ ਹੈ ਗੁਲਾਬੀ?
ਹਾਂਜੀ।
ਇਹ ਕਰਚਿਆਂ ਦੇ ਕਰਕੇ ਹੀ ਪਈ ਲੱਗਦੀ ਹੈ।
ਹਾਂਜੀ ਹਾਂਜੀ, ਸਾਰੀ ਆ ਸਾਰੀ ਸੁੰਡੀ ਖਾ ਗਈ।
ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਬੂਟਾ ਬੂਟਾ ਸਿੰਘ ਵਾਲੇ ਜ਼ਮੀਨ ਦੇ ਵਿੱਚ। ਇੱਥੇ ਗੱਲ ਕੀਤੀ ਜਾਵੇ ਤਾਂ ਅ, ਸਾਡੇ ਨਾਲ ਜਿਹੜੇ ਡਾਕਟਰ ਨੇ ਰਮਨ ਜੀ, ਇਹ ਵੀ ਇੱਥੇ ਮੌਜੂਦ ਨੇ ਖੇਤੀਬਾੜੀ ਦੇ, ਤੇ ਔਰ ਕਿਸਾਨ ਵੀ ਮੌਜੂਦ ਨੇ ਜਿਹੜੇ ਜਿਨ੍ਹਾਂ ਦੀ ਫਸਲ ਦੇ ਵਿੱਚ ਅਸੀਂ ਖੜੇ ਹਾਂ, ਕਿਉਂਕਿ ਇੱਥੇ ਅ, ਜਿਹੜੀ ਅਵਕੀਰਾ ਨਾਂ ਦੀ ਜਿਹੜੀ ਪ੍ਰੋਡਕਟ ਹੈਗਾ ਆ, ਕੋਈ ਵੀ ਕਬਾੜ ਕਬੂੜ ਜਿਹੜਾ ਕਣਕ ਦੇ ਵਿੱਚ ਉ- ਉੱਗਦਾ ਆ, ਉਹਨੂੰ ਖਤਮ ਕਰਨ ਵਾਸਤੇ ਯਾਨੀ ਕਿ ਅਵਕੀਰਾ ਜਿਹੜਾ ਇਹ ਬਾਈ ਅੱਜ ਇੱਥੇ ਸਪਰੇਅ ਕਰਵਾ ਰਿਹਾ, ਔਰ ਇਹਨਾਂ ਦੀ ਜਿਹੜੀ ਮਸ਼ੀਨ ਹੈ ਪੀਆਈ ਦੀ, ਉਹ ਵੀ ਇੱਥੇ ਲੱਗੀ ਹੋਈ ਹੈ। ਅ, ਤੇ ਇਹਨਾਂ ਨੂੰ ਅੱਜ ਅਸੀਂ ਪੁੱਛਦੇ ਹਾਂ, ਕਿਉਂਕਿ ਇਹ ਇਹਨਾਂ ਨੇ ਪਹਿਲਾਂ ਵੀ ਜਿਹੜੇ ਪਿਛਲੇ ਸਾਲ ਵੀ ਯਾਨੀ ਕਿ ਅਵਕੀਰਾ ਜਿਹੜੀ ਹੈ ਉਹ ਸਪਰੇਅ ਕਰਵਾਈ ਸੀ, ਤਾਂ ਆਪਾਂ ਇਸ ਵਾਰੀ ਵੀ ਇਹਨਾਂ ਨੂੰ ਪੁੱਛਦੇ ਹਾਂ ਵੀ ਜਿਹੜਾ ਪਿਛਲੀ ਵਾਰੀ ਕਿੰਨ ਕਿੰਨਾ ਕੁ ਰਿਜ਼ਲਟ ਵਧੀਆ ਰਿਹਾ ਸੀ, ਜਿਹੜਾ ਇਸ ਵਾਰ ਫਿਰ ਕਰਵਾ ਰਹੇ ਨੇ, ਔਰ ਉਹਦਾ ਮਾਰਨ ਦਾ ਸਹੀ ਸਮਾਂ ਜਿਹੜਾ, ਉਹਦੇ ਬਾਰੇ ਵੀ ਜ਼ਰੂਰ ਜਾਣਕਾਰੀ ਨਾਲ। ਹਨ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਆਪਣਾ ਵੀਰ?
ਮੇਰਾ ਨਾਮ ਜਤਿੰਦਰ ਸਿੰਘ ਜੀ।
ਅੱਛਾ, ਇਹ ਅੱਜ ਤੁਸੀਂ ਫਿਰ ਅਵ- ਅਵਕੀਰਾ ਲੈ ਕੇ ਆਏ ਹੋ ਔਰ ਤੁਹਾਡੀ ਖੇਤ ਦੇ ਵਿੱਚ ਸਪਰੇਅ ਹੋਣ ਹੋਣ ਲੱਗ ਰਹੀ ਹੈ, ਤੇ ਪਿਛਲੀ ਵਾਰੀ ਵੀ ਤੁਸੀਂ ਮਾਰੀ ਸੀ?
ਇਹ ਸਰ ਫਸਟ ਟਾਈਮ ਨਹੀਂ ਮੈਂ ਕਰ ਰਿਹਾ।
ਹਾਂ।
ਇਹ ਸੈਕੰਡ ਟਾਈਮ, ਦੂਸਰੀ ਵਾਰ ਇਸ ਟਾਈਮ ਕਰ ਰਿਹਾ ਮੈਂ।
ਹਾਂ।
ਪਿਛਲੀ ਵਾਰ ਮੈਂ ਜਦੋਂ ਕੀ- ਵਕੀਰਾ ਹੀ ਕੀਤੀ ਸੀ, ਯਾਨੀ ਕਿ ਮਾਰਕੀਟ 'ਚ ਬਹੁਤ ਹੋਰ ਵੀ ਦਵਾਈਆਂ ਨੇ, ਜਿਵੇਂ ਲਾ ਲਓ ਕਿਸੇ ਹੋਰ ਕੰਪਨੀ ਤੋਂ, ਮੈਂ ਵਕੀਰਾ ਹੀ ਕਰਕੇ ਹੀ ਰਾਜੀ ਹਾਂ।
ਹੂੰ ਹੂੰ
ਮੈਂ ਕੰਪ ਉਹਨਾਂ ਨੂੰ ਕਿਹਾ ਦੁਕਾਨਦਾਰ ਨੂੰ, ਮੈਨੂੰ ਵਕੀਰਾ ਹੀ ਚਾਹੀਦੀ ਹੈ।
ਠੀਕ ਹੈ।
ਮੈਨੂੰ ਕਿਊ ਆਰ ਕੋਡ ਮਿਲੇ ਦੋ, ਮੈਨੂੰ ਇਹਨਾਂ 'ਚੋਂ ਕੈਸ਼ਬੈਕ ਆਇਆ।
ਹੂੰ ਅੱਛਾ, ਕੈਸ਼ਬੈਕ ਮਿਲਿਆ ਤੁਹਾਨੂੰ।
ਬਿਲਕੁਲ ਜੀ, ਬਿਲਕੁਲ ਸਰ।
ਅੱਛਾ, ਇਹ ਜਿਹੜੀ ਅ, ਕਦੋਂ ਆਪਾਂ ਯਾਨੀ ਕਿ ਸਪਰੇਅ ਕਰਨ ਦਾ ਸਹੀ ਸਮਾਂ ਕਦੋਂ ਹੁੰਦਾ ਇਹਦਾ?
ਸਹੀ ਤਾਂ ਜਦੋਂ ਮੈਂ ਤਾਂ ਆਈ ਵਾਰ ਜਦੋਂ ਅਠਾਰਾਂ ਦਿਨ ਤਕਰੀਬਨ ਲੰਘ ਜਾਂਦੇ ਨੇ ਕਣਕ ਬੀਜੀ ਤੋਂ ਬਾਅਦ, ਮੈਂ ਉਦੋਂ ਹੀ ਕਰਦਾ ਆ।
ਹੂੰ
ਮੇਰੇ ਕੋਲ ਕੋਈ ਵੀ ਇਹੋ ਜਿਹੀ ਨਾ ਗੰਦ, ਨਾ ਵਿੱਚ ਕਵਾੜ, ਨਾ ਗੁੱਲੀ, ਨਾ ਕੁਛ ਵੀ ਨਹੀਂ ਹੋਇਆ। ਮੈਂ ਦੂਸਰੀ ਵਾਰ ਫਿਰ ਅਵਕੀਰਾ ਕਰ ਰਿਹਾ।
ਹੂੰ
ਇੱਕ ਗੱਲ ਹੋਰ, ਕੰਪਨੀ ਖੁਦ ਆ ਜਾਂਦੀ ਹੈ। ਆ ਦੇਖੋ ਉੱਧਰ ਕੈਮਰਾ ਨੂੰ ਕਹਾਂ, ਉੱਧਰ ਵੇਖੋ ਮਾੜਾ ਜਿਹਾ, ਇਹ ਖੁਦ ਆ ਜਾਂਦੇ ਨੇ ਵਿਚਾਰੇ।
ਹੂੰ
ਮੈਨੂੰ ਤਾਂ ਵਕੀਰਾ ਹੀ ਕਰਨੀ ਹੈ।
ਅੱਛਾ, ਜਿਹੜੀ ਇਹ ਕੰਪਨੀ ਦੀ ਮਸ਼ੀਨ ਵੀ ਇਹਨਾਂ ਦੀ ਆਪੇ ਹੀ ਮਾਰ ਕੇ ਜਾ ਰਹੇ ਨੇ, ਇਸੇ ਕੰਪਨੀ ਦੀ ਮਸ਼ੀਨ ਹੈਗੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਇਹਨਾਂ ਨੂੰ ਫੋਨ ਕਰੀਦਾ, ਆ ਜਾਂਦੇ ਨੇ।
ਹੂੰ ਹੂੰ
ਵਕੀਰਾ ਹੀ ਲੈ ਕੇ ਆਇਆ, ਵਕੀਰਾ ਹੀ ਕਰਨੀ ਹੈ।
ਅੱਛਾ, ਇੱਕ ਗੱਲ ਮੈਂ ਹੋਰ ਗੱਲ ਕਰਨੀ ਚਾਹਾਂਗਾ, ਤੁਸੀਂ ਮੈਨੂੰ ਉੱਥੇ ਲੱਗਦਾ ਵੀ ਜਿਹੜੀ ਅੱਗ ਨਹੀਂ ਸੀ ਲਾਈ ਹੈਗੀ ਕਰਚਿਆਂ ਨੂੰ, ਇਦਾਂ ਹੀ ਕਰਚੇ ਵਿੱਚ ਵੱਗੇ ਹੋਏ ਨਜ਼ਰ ਵੀ ਆ ਰਹੇ ਨੇ। ਅ, ਪਹਿਲਾਂ ਵਾਹ ਕੇ ਪੈਲੀ ਫੇਰ ਇਹ ਕਰਚੇ ਕੁਰਚੇ ਵੀ?
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਇਹ ਮੈਂ ਥੋੜ੍ਹੀ ਹੈਰੋ ਮਾਰੀ ਸੀ ਜ਼ਰੂਰ ਕਰਚਿਆਂ ਉੱਪਰ, ਮੈਂ ਕੋਈ ਕੱਟੇ ਨਹੀਂ, ਕੁਛ ਨਹੀਂ ਕੀਤਾ ਹੈਗਾ।
ਹਾਂ, ਠੀਕ ਹੈ। ਹੂੰ
ਮੁੜ ਕੇ ਬਸ ਸੁਪਰ ਸੀਡਰ ਨਾਲ ਹੀ ਕਰਾਤੀ ਹੈ ਬਿਜਾਈ।
ਅੱਛਾ, ਹੁਣ ਮੈਨੂੰ ਇਹਦੇ ਵਿੱਚ ਕੁਝ ਸੁੰਡੀ ਦੀ ਸ਼ਿਕਾਇਤ ਵੀ ਲੱਗਣ ਡਈ ਹੈ, ਇਹ ਕੀ ਇਹ- ਇਹਦਾ ਕਾਰਨ ਕੀ ਮੰਨਦੇ ਹੋ?
ਇਹਦਾ ਕਾਰਨ ਮੈਂ ਕੀ ਕਹਿ ਸਕਣਾ, ਜਿਹੜੇ ਅੱਗ ਨਹੀਂ ਲਾਣ ਦਿੰਦੇ, ਕਵਾੜ ਕਰਕੇ ਹੀ ਹੈ, ਹੋਰ ਕੁਛ ਨਹੀਂ।
ਅੱਛਾ, ਜਿੱਥੇ ਜਿੱਥੇ ਯਾਨੀ ਕਿ ਫੂਸ ਸੀ ਲੱਪਿਆ ਉੱਥੇ ਉੱਥੇ ਹੀ ਹੈ।
ਉੱਥੇ ਉੱਥੇ ਹਾਂ, ਉੱਥੇ ਸੁੰਡੀ ਹੈਗੀ ਹੈ ਜੀ, ਹਾਂ ਹੈਗੀ ਹੈ, ਬਿਲਕੁਲ ਜੀ ਬਿਲਕੁਲ, ਗੁਲਾਬੀ ਸੁੰਡੀ ਹੈਗੀ ਹੈ ਉੱਥੇ।
ਹੈਗੀ ਸ਼ਿਕਾਇਤ? ਠੀਕ ਹੈ, ਤੇ ਉਹਦੇ ਬਾਰੇ ਡਾਕਟਰ ਸਾਹਿਬ ਨਾਲ ਗੱਲ ਕਰ ਲਈ ਤੁਸੀਂ?
ਹਾਂਜੀ ਹਾਂ, ਮੈਂ ਕੀਤੀ ਸੀ, ਕਹਿੰਦੇ ਕੋਈ ਗੱਲ ਨਹੀਂ, ਇਹਦਾ ਵੀ ਹੱਲ ਕੱਢ ਦਾਂਗੇ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਸਾਡੇ ਕੋਲ ਇੱਥੇ ਯਾਨੀ ਕਿ ਨਾਗਰੀ ਪਿੰਡ ਦੇ ਸਰਪੰਚ ਜਿਹੜੇ ਹੈਗੇ ਨੇ, ਉਹ ਵੀ ਇੱਥੇ ਮੌਜੂਦ ਆ, ਇਸ ਟਾਈਮ ਪਹੁੰਚ ਚੁੱਕੇ ਨੇ ਖੇਤਾਂ ਦੇ ਵਿੱਚ, ਕਿਉਂਕਿ ਇਹਨਾਂ ਬਾਈਆਂ ਕੋਲ ਵੀ ਘੱਟੋ ਘੱਟ ਢਾਈ ਤਿੰਨ ਸੌ ਕਿੱਲਾ ਯਾਨੀ ਕਿ ਜ਼ਮੀਨ ਇਹ ਕਰਦੇ ਨੇ ਔਰ ਅਸੀਂ ਇਹਨਾਂ ਦਾ ਵੀ ਵਿਊ ਲੈਣਾ ਜ਼ਰੂਰ ਚਾਹਾਂਗੇ ਵੀ ਇਹ ਜਿਹੜੇ ਹਰ ਸਾਲ ਇਹ ਵੀ ਅਵਕੀਰਾ ਹੀ ਕਰਦੇ ਨੇ, ਇਹਨਾਂ ਦਾ ਇਹਦੇ ਬਾਰੇ ਕੀ ਕਹਿਣਾ ਹੈ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਕੀ ਨਾਂ ਹੈ ਵੀਰ ਆਪਣਾ?
ਮੇਰਾ ਨਾਮ ਸਰਬਰਿੰਦਰ ਸਿੰਘ, ਪਿੰਡ ਨਾਗਰੀ।
ਅੱਛਾ ਭਾਜੀ, ਆਪਾਂ ਤੁਹਾਡੇ ਕੋਲ ਵੀ ਘੱਟੋ ਘੱਟ ਢਾਈ ਤਿੰਨ ਸੌ ਕਿੱਲਾ ਯਾਨੀ ਕਿ ਤੁਸੀਂ ਖੇਤੀ ਕਰਦੇ ਹੋ ਤੇ ਔਰ ਅਵਕੀਰਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਤੁਹਾਡੀ ਇਸ ਫਸਲ ਦੇ ਵਿੱਚ ਵੀ ਮੈਂ ਦੇਖੀ ਇਹੀ ਮਸ਼ੀਨ ਜਿਹੜੀ ਚੱਲਦੀ ਲਗਾਤਾਰ ਨਜ਼ਰ ਆ ਰਹੀ ਸੀ।
ਅਵਕੀਰਾ 'ਚ ਬਾਈ ਜੀ ਸਾਨੂੰ ਤਿੰਨ ਚਾਰ ਸਾਲ ਤੋਂ ਹੋ ਗਏ ਕਰਦੇ ਨੂੰ।
ਹੂੰ
ਇਹ ਕਹਿੰਦੇ ਨੇ ਕੋਈ ਅੱਜ ਤੱਕ ਦੁਬਾਰੇ ਸਾਨੂੰ ਸਪਰੇਅ ਕਰਨ ਦੀ ਲੋੜ ਨਹੀਂ ਪਈ। ਅਸੀਂ ਤਾਂ ਹਰੇਕ ਨੂੰ ਇਹੀ ਗੱਲ ਕਹਿੰਦੇ ਆਂਗੇ ਵੀ ਭਈ ਵਕੀਰਾ ਕਰੋ।
ਹੂੰ ਠੀਕ ਹੈ, ਠੀਕ ਹੈ।
ਸਾਡੇ ਕੋਲ ਕੰਪਨੀ ਵਾਲੇ ਵੀ ਆ ਕੇ ਗਏ ਨੇ, ਸਮਾਨ ਵੀ ਕਰਕੇ ਗਏ ਨੇ ਦੋ ਤਿੰਨ ਵਾਰੀ।
ਹੂੰ ਬਿਲਕੁਲ।
ਇਹ ਹਰ ਸਾਲ ਮਤਲਬ ਦੋ ਸਾਲ ਤਾਂ ਉਹਨਾਂ ਨੂੰ ਹੋ ਗਏ ਕੰਪਨੀ ਵਾਲਿਆਂ ਨੂੰ ਸਿੱਧਾ ਆਉਂਦੇ ਨੂੰ। ਪਹਿਲਾਂ ਆਪਾਂ ਜਿਹੜੀ ਸਪਰੇਅ ਤਿੰਨ ਸਾਲ ਚਾਰ ਸਾਲ ਤੋਂ ਪਹਿਲਾਂ ਤੋਂ ਕਰਦੇ ਆ ਰਹੇ ਹਾਂ।
ਹੂੰ ਹੂੰ
ਵਕੀਰਾ ਵਧੀਆ ਗੀ, ਅਸੀਂ ਤਾਂ ਮਤਲਬ ਕੋਰ 'ਤੇ ਕਰਦੇ ਹਾਂ ਬੀਜਣ ਸਾਰੇ।
ਯਾਨੀ ਕਿ ਭਰੋਸਾ ਹੈਗਾ ਤੇ ਹੋਰ ਆਪਣੇ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ ਹਾਂ, ਪੂਰਾ ਭਰੋਸਾ ਜੀ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਵਕੀਰਾ ਕਰੋ ਜੀ ਵੱਧ ਤੋਂ ਵੱਧ।
ਹੂੰ
ਨਾ ਆਵੇ ਕੋਈ ਆ ਕੇ ਦੇਖ ਵੀ ਸਕਦਾ ਬੰਦਾ ਮੌਕੇ 'ਤੇ ਆ ਲੇ ਜੀ।
ਬਿਲਕੁਲ।
ਆ ਸਾਰੇ ਇੱਧਰ ਦਾ ਆਪਣੇ ਖੇਤ ਨੇਗੇ, ਜਿਹੜਾ ਮਰਜ਼ੀ ਆ ਕੇ।
ਹਾਂ, ਕਿਉਂਕਿ ਢਾਈ ਤਿੰਨ ਸੌ ਕਿੱਲਾ ਪੈਲੀ ਦੇ ਵਿੱਚ ਜੇ ਤੁਸੀਂ ਇਹ ਤੁਹਾਨੂੰ ਟਰਸਟ ਹੈਗਾ ਤਾਂ ਤਾਂ ਹੀ ਸਪਰੇਅ ਹਰ ਸਾਲ ਕਰਵਾਉਂਦੇ ਹੋ।
ਹਾਂਜੀ ਹਾਂਜੀ ਹਾਂ।
ਧੰਨਵਾਦ ਕਰਨਾ ਚਾਹੋਗੇ ਇਹਨਾਂ ਦਾ ਫਿਰ ਡਾਕਟਰ ਸਾਹਿਬ ਦਾ ਵੀ?
ਨਹੀਂ, ਡਾਕਟਰ ਸਾਹਿਬ ਦਾ ਵੀ ਧੰਨਵਾਦ ਕਰਦੇ ਅਸੀਂ, ਕੰਪਨੀ ਵਾਲਿਆਂ ਦਾ ਵੀ। ਹਾਂਜੀ।
ਸਾਡੇ ਨਾਲ ਜਿਹੜੇ ਡਾਕਟਰ ਸਾਹਿਬ ਨੇ ਉਹ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਜ਼ਰੂਰ ਗੱਲ ਕਰਾਂਗੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਵੀਰ ਆਪਣਾ?
ਰਮਨਦੀਪ ਜੀ।
ਅੱਛਾ, ਇਹ ਜਿਹੜੀ ਅੱਜ ਤੁਸੀਂ ਇੱਥੇ ਜ਼ਮੀਨ ਦੇ ਵਿੱਚ ਆਏ ਹੋਏ ਹੋ ਔਰ ਵੀਰ ਆਪਣੇ ਜਿਵੇਂ ਗੱਲ ਕਹਿ ਰਹੇ ਵੀ ਪਿਛਲੀ ਵਾਰੀ ਅਵਕੀਰਾ ਅਸੀਂ ਯਾਨੀ ਕਿ ਸਪਰੇਅ ਕੀਤੀ ਹੈ ਔਰ ਇਸ ਵਾਰੀ ਵੀ ਅਵਕੀਰਾ ਹੀ ਮਾਰ ਰਹੇ ਨੇ, ਇਹ ਕਿੰਨਾ ਕੁ ਰਿਜ਼ਲਟ ਇਹ ਦੇ ਰਹੀ ਹੈ ਔਰ ਕਿੰਨਾ ਕੁ ਤੁਹਾਨੂੰ ਰਿਸਪੌਂਸ ਵਧੀਆ ਮਿਲ ਰਿਹਾ ਤੁਹਾਨੂੰ ਇਹਦਾ?
ਮੈਂ ਕਹਿੰਦਾ ਵੀਰ ਜੀ, ਅਸੀਂ ਪਰ ਇਹ ਫਾਰਮਰ ਸਾਡੇ ਕੋਲ ਨਹੀਂ ਸੀ, ਸਾਨੂੰ ਦਵਾਈ ਫੜਾ ਗਏ ਸੀ ਪਿਛਲੇ ਸਾਲ ਇਹ।
ਹੂੰ ਹੂੰ ਹੂੰ
ਅਸੀਂ ਆਪ ਖੁਦ ਕਰਕੇ ਗਏ ਖੇਤ ਦੇ ਵਿੱਚ, ਕਿਉਂਕਿ ਮੇਰਾ ਏਰੀਆ ਇੱਧਰਲਾ ਸਾਰਾ ਏਰੀਆ ਮੇਰੇ ਕੋਲ ਹੀ ਹੈ ਤੇ ਸਾਨੂੰ ਕੱਲੇ ਕੱਲੇ ਫਾਰਮਰ ਦਾ ਖੇਤ ਦਾ ਪਤਾ ਹੈ ਵੀ ਕਿੱਥੇ ਕਿੱਥੇ ਜ਼ਮੀਨ ਫਾਰਮਰ ਦੀ ਹੈ।
ਠੀਕ ਹੈ। ਹੂੰ ਹੂੰ
ਅਸੀਂ ਖੁਦ ਸਾਨੂੰ ਦਵਾਈਆਂ ਫੜਾ ਕੇ, ਕਿਉਂਕਿ ਵਿਸ਼ਵਾਸ ਬਣਿਆ, ਵਿਸ਼ਵਾਸ ਵੀ ਕੋਈ ਵੱਡੀ ਬਹੁਤ ਵੱਡੀ ਚੀਜ਼ ਹੈ ਜੀ।
ਬਿਲਕੁਲ ਬਿਲਕੁਲ।
ਤੇ ਫਾਰਮਰ ਇਸ ਇਸ ਟਾਈਮ ਤਾਂ ਇਸ ਸਾਲ ਤੇ ਸਾਡੇ ਨਾਲ ਨੇ, ਪਿਛਲੀ ਵਾਰ ਸਾਡੇ ਕੋਲ ਨਾਲ ਨਹੀਂ ਸੀ।
ਹੂੰ ਬਿਲਕੁਲ।
ਅਸੀਂ ਆਪ ਸਪਰੇਅ ਕਰਕੇ ਇਹਨਾਂ ਨੂੰ ਪੁੱਛ ਸਕਦੇ ਹਾਂ ਵੀ ਕਿਵੇਂ ਰਿਹਾ ਰਿਜ਼ਲਟ ਤੁਹਾਡਾ ਜੀ।
ਬਿਲਕੁਲ ਬਿਲਕੁਲ। ਯਾਨੀ ਕਿ ਬਿਲਕੁਲ ਯਾਨੀ ਕਿ ਕੰਮ ਕਰਦੀ ਹੈ।
ਬਿਲਕੁਲ ਜੀ ਬਿਲਕੁਲ। ਮੈਂ ਤਾਂ ਫਾਰਮਰ ਨੂੰ ਇੱਕ ਹੀ ਗੱਲ ਕਹਾਂਗਾ ਕਿ ਬਾਈ ਨੇਮ ਵਕੀਰਾ ਲਓ ਤੇ ਸਪਰੇਅ ਆਪਦੇ ਖੇਤ ਕਰੋ, ਕਿਉਂਕਿ ਕਾਫੀ ਦੁਕਾਨਦਾਰ ਕਰਦੇ ਨੇ ਵੀ ਵਕੀਰਾ ਆਪਣੇ ਵਰਗਾ ਫਾਰਮਰ ਮੰਗ ਲੈਂਦਾ ਹੈ, ਉਹ ਚੱਕ ਕੇ ਦੂਸਰੀ ਕੰਪਨੀ ਦੇ ਵਕੀਰਾ ਦੇ ਦਿੰਦਾ ਹੈ।
ਹੂੰ ਹੂੰ ਹੂੰ
ਮੈਨੂੰ ਦੇ ਰਹੇ ਸੀ
ਹੂੰ ਹੂੰ
ਦੇ ਰਹੇ ਸੀ ਨਾ, ਲਈ ਨਹੀਂ ਨਾ।
ਮੈਂ ਲਈ ਨਹੀਂ, ਲਈ ਨਹੀਂ, ਮੈਂ ਮੈਂ ਲਈ ਨਹੀਂ।
ਤੇ ਸਾਰੇ ਫਾਰਮਰਾਂ ਨੂੰ ਮੇਰੀ ਇੱਕੋ ਹੀ ਬੇਨਤੀ ਹੈ ਕਿ ਬਾਈ ਨੇਮ ਵਕੀਰਾ ਲਓ, ਜਿਹਦੇ ਵਿੱਚ ਕਿਊ ਕੋਡ ਲੱਗਿਆ ਹੋਇਆ ਹੈ ਤੇ ਪੱਚੀ ਰੁਪਏ ਪਰ ਏਕੜ ਵਾਪਸ ਮਿਲਣਗੇ ਫਾਰਮਰ ਨੂੰ।
ਹੂੰ ਹੂੰ
ਤੇ ਉਹਦੇ ਵਿੱਚ ਲੱਕੀ ਡਰਾ ਰੱਖੇ ਹੋਏ ਨੇ ਅਸੀਂ ਦਸ ਵੋਲਟ, ਤੇ ਪੰਜ ਵੋਲਟ ਨਿਕਲ ਚੁੱਕੇ ਨੇ ਸਾਡੇ, ਪੰਜ ਵੋਲਟਾਂ ਦੀ ਹਜੇ ਡੇਟ ਜਾਰੀ ਕਰਨੀ ਹੈ ਅਸੀਂ।
ਹੂੰ ਠੀਕ ਹੈ।
ਤੇ ਬਾਕੀ ਫਾਰਮਰ ਨੂੰ ਵੱਧ ਤੋਂ ਵੱਧ ਪੀ ਆਈ ਦੀ ਅਵਕੀਰਾ ਹੀ ਕਰੋ ਬਾਈ ਨੇਮ, ਜੋ ਕਿ ਜਾਪਾਨੀ ਹੈ।
ਤੇ ਔਰ ਡਾਕਟਰ ਸਾਹਿਬ, ਤੁਸੀਂ ਇਸੇ ਖੇਤ ਦੇ ਵਿੱਚ ਖੜੇ ਵੀ ਹੋ, ਇਸ ਵੀਰ ਨੇ ਅੱਗ ਕੋਈ ਨਹੀਂ ਲਾਈ ਹੈਗੀ ਸੀ ਜ਼ਮੀਨ, ਇੱਦਾਂ ਹੀ ਯਾਨੀ ਕਿ ਇਹਨੇ ਬਿਜਾਈ ਕੀਤੀ ਹੈ ਕਣਕ ਦੀ, ਔਰ ਹੁਣ ਇਹ ਬੰ ਦੇਖਿਆ ਵੀ ਜਾ ਰਿਹਾ ਵੀ ਕਿਤੇ ਨਾ ਕਿਤੇ ਸੁੰਡੀ ਜਿਹੜੀ ਗੁਲਾਬੀ ਸੁੰਡੀ ਦਾ ਉਹਦਾ ਵੀ ਅਟੈਕ ਇੱਥੇ ਨਜ਼ਰ ਆ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ ਹਾਂਜੀ। ਦੇਖੋ ਜੀ ਵੀਰ ਜੀ, ਪਹਿਲੀ ਗੱਲ ਤਾਂ ਜਦੋਂ ਹੁਣ ਫਾਰਮਰ ਪਾਣੀ ਲਾਏਗਾ ਤਾਂ ਸਾਡੀ ਪੀ ਆਈ ਕੰਪਨੀ ਦੀ ਵਾਈਬ੍ਰੈਂਟ ਦਵਾਈ ਆਉਂਦੀ ਹੈ ਜੀ, ਤਾਂ ਉਸ ਨੂੰ ਮਿੱਟੀ 'ਚ ਰਲਾ ਕੇ ਛਿੱਟਾ ਮਾਰੋ ਪਾਣੀ ਦਾ ਨੱਕਾ ਬੰਦ ਕਰਨ ਸਾਰੀ, ਤੇ ਤੁਹਾਡਾ ਹੱਲ ਸੁੰਡੀ ਸਾਰੀ ਤੁਹਾਡੀ ਸੁੰਡੀ ਮਰ ਜਾਣੀ ਹੈ, ਕੋਈ ਸੁੰਡੀ ਨਹੀਂ ਛੱਡਣੀ ਉਹਨੇ।
ਹੂੰ ਹੂੰ ਠੀਕ ਹੈ।
ਯਾਨੀ ਕਿ ਹੈਗਾ ਕਾਰਨ ਜੇ ਆਪਾਂ ਸੁੰਡੀ ਦਾ ਮੰਨਿਆ ਜਾਵੇ ਵੀ ਦੇਖਿਆ ਜਾਵੇ ਵੀ ਇਹ ਸੁੰਡੀ ਜਿਹੜੀ ਇਹਨਾਂ ਨੇ ਅੱਗ ਨਹੀਂ ਲਾਈ ਹੈਗੀ ਕਰਚਿਆਂ ਨੂੰ, ਉਹਦੇ ਕਰਕੇ ਸੁੰਡੀ ਪਈ ਹੈ ਜਾਂ ਕੋਈ ਹੋਰ ਰੀਜ਼ਨ ਵੀ ਹੈਗਾ ਦਾ?
ਦੇਖੋ ਜੀ, ਇੱਕ ਗਰਮੀ ਬਹੁਤ ਹੈ ਜੀ, ਗਰਮੀ ਦਾ ਵੀ ਰੀਜ਼ਨ ਹੈ।
ਹੂੰ
ਬਾਕੀ ਕਰਚਿਆਂ ਕਰਕੇ ਤਾਂ ਸੁੰਡੀ ਪੈਣੀ ਹੋ ਜੀ। ਦੇਖੋ, ਕਰਚਾ ਗਲਦਾ ਨਹੀਂ ਇੰਨੀ ਛੇਤੀ, ਕਰਚੇ 'ਚ ਸੁੰਡੀ ਪੈਦਾ ਹੋ ਜਾਂਦੀ ਹੈ ਤੇ ਇਸ ਕਰਕੇ ਫਸਲ ਦਾ ਆਪਣੀ ਦਾ ਨੁਕਸਾਨ ਹੁੰਦਾ।
ਠੀਕ ਹੈ, ਠੀਕ ਹੈ। ਔਰ ਹੁਣ ਜਿਹੜੀ ਇਹ ਤੁਹਾਡੀ ਨਾਲ ਇੱਕ ਮਸ਼ੀਨ ਵੀ ਚੱਲ ਰਹੀ ਹੈਗੀ ਹੈ, ਔਰ ਇਹ ਹਰ ਸਾਲ ਮਸ਼ੀਨ ਯਾਨੀ ਕਿ ਇੱਥੇ ਪ੍ਰੋਵਾਈਡ ਕਰਵਾਉਂਦੇ ਹੋ ਤੁਸੀਂ ਕਿਸਾਨਾਂ ਵਾਸਤੇ?
ਬਿਲਕੁਲ ਜੀ, ਬਿਲਕੁਲ। ਸਾਡੀ ਕੰਪਨੀ ਜੀ ਚੌਵੀ ਘੰਟੇ ਅਵੇਲੇਬਲ ਆ ਮਸ਼ੀਨ। ਸਾਡੇ ਕੋਲ ਪੰਜ ਮਸ਼ੀਨਾਂ ਚੱਲ ਰਹੀਆਂ ਨੇ, ਪੀਆਈ ਕੰਪਨੀ ਦਿੱਤੀ ਹੋਈਆਂ ਨੇ, ਤੇ ਅਸੀਂ ਫਾਰਮਰ ਦੇ ਨਾਲ ਖੜੇ ਹਾਂ ਜੀ।
ਠੀਕ ਹੈ।
ਫਾਰਮਰ ਦੇ ਸਾਡੀ ਕੰਪਨੀ ਨਾਲ ਖੜੀ ਹੈ ਫਾਰਮਰ ਹਰ ਚੀਜ਼ ਪਿੱਛੇ। ਪ੍ਰੋਡਕਟ ਲਾ ਲਓ, ਸਾਡੇ ਗੁੱਲੀ ਡੰਡੇ ਵਾਲੀ ਦਵਾਈ ਲਾ ਲਓ, ਗਰੋਥ ਪ੍ਰਮੋਟਰ ਲਾ ਲਓ, ਸਾਡੇ ਸਾਰੇ ਪ੍ਰੋਡਕਟ ਅਵੇਲੇਬਲ ਨੇ।
ਹੂੰ ਇਸ ਨਾਲ ਸਾਡੇ ਜਿਹੜੀ ਇਹ ਖੇਤ ਦੇ ਵਿੱਚ ਜਿਹੜੀ ਸਪਰੇਅ ਕਰ ਕਰਨ ਜਾ ਰਿਹਾ ਵੀ ਬਾਈ ਜਿਹੜਾ ਮਸ਼ੀਨ ਆਪਰੇਟਰ ਹੈਗਾ ਚਲਾ ਰਿਹਾ, ਅਸੀਂ ਉਹਦੇ ਨਾਲ ਵੀ ਗੱਲ ਕਰਦੇ ਹਾਂ ਵੀ ਉਹ ਕਿੰਨੇ ਕੁ ਹੁਣ ਤੱਕ ਜਿਹੜੀ ਹੈ ਇਹ ਅਵਕੀਰਾ ਜਿਹੜੀ ਇਹ ਸਪਰੇਅ ਕਰ ਚੁੱਕਿਆ ਹੈ। ਤੇ ਹਾਂਜੀ ਵੀਰੇ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਆਰ ਕੇ ਸ਼ਰਮਾ ਜੀ।
ਠੀਕ ਹੈ।
ਜੀ, ਪਿੰਡ ਮੇਰਾ ਬਾਹਮਣ ਮਾਜਰਾ ਜੀ।
ਬਾਹਮਣ ਮਾਜਰਾ।
ਹਾਂਜੀ।
ਤੇ ਇਹ ਜਿਹੜੀ ਕੰਪਨੀ ਕਿਸ ਕੰਪਨੀ ਦੀ ਮਸ਼ੀਨ ਹੈਗੀ ਹੈ?
ਇਹ ਪੀ ਆਈ ਕੰਪਨੀ ਦੀ ਮਸ਼ੀਨ ਹੈ ਜੀ, ਜਿਨ੍ਹਾਂ ਦੀ ਗੁੱਲੀ ਡੰਡਾ ਨਾਸ਼ਕ ਵਕੀਰਾ ਆਉਂਦੀ ਹੈਗੀ ਜੀ।
ਹੂੰ ਹੂੰ ਠੀਕ ਹੈ। ਔਰ ਇਹ ਪੇ ਕ- ਕਦੋਂ ਤੋਂ ਤੁਸੀਂ ਆਪਣੇ ਏਰੀਆ ਵਿੱਚ ਚਲਾ ਰਹੇ ਹੋ?
ਮੈਂ ਜੀ ਤਿੰਨ ਚਾਰ ਸਾਲਾਂ ਤੋਂ ਪੀ ਆਈ ਕੰਪਨੀ 'ਚ ਕੰਮ ਕਰ ਰਿਹਾ ਜੀ।
ਹੂੰ
ਤਿੰਨ ਚਾਰ ਸਾਲਾਂ ਤੋਂ ਲਗਾਤਾਰ ਗੁੱਲੀ ਡੰਡੇ ਦੀ ਸਪਰੇਅ ਕਰ ਰਿਹਾ ਜੀ।
ਹੂੰ
ਆਏ ਸੀਜ਼ਨ ਦੋ ਹਜ਼ਾਰ ਏਕੜ, ਬਾਈ ਸੌ ਏਕੜ ਮੈਂ ਇਸ ਮਸ਼ੀਨ ਨਾਲ ਗੁੱਲੀ ਡੰਡੇ ਦੀ ਸਪਰੇਅ ਕਰਦਾ ਜੀ। ਸਾਲ ਹੋ ਗਏ ਜੀ ਮੈਨੂੰ ਆਪਣੇ ਏਰੀਏ 'ਚ ਜੀ। ਉਸ ਤੋਂ ਪਹਿਲਾਂ ਕੰਪਨੀ ਨੇ ਜਿੱਥੇ ਜਿੱਥੇ ਡਿਊਟੀਆਂ ਮੇਰੀਆਂ ਪਾਈਆਂ, ਸੰਗਰੂਰ ਜ਼ਿਲ੍ਹੇ 'ਚ ਖਨੌਰੀ, ਰਾਮਪੁਰ ਗਨੌਟਾ, ਹਾਂਡਾ ਕੁਦਨੀ, ਜਿੱਥੇ ਜਿੱਥੇ ਡਿਊਟੀਆਂ ਪਾਈਆਂ ਉੱਥੇ ਉੱਥੇ ਸਪਰੇਅ ਕਰੀ ਹੈ ਜੀ।
ਹਾਂ ਹੂੰ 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 ਬਸ ਕੱਲਾ ਇਹਨੂੰ ਕਰ- ਹਾਂ ਹੂੰ
ਕੰਪਨੀ ਵੱਲੋਂ ਜਿੱਥੇ ਡਿਊਟੀ ਪੈਂਦੀ ਹੈ ਉੱਥੇ ਜਾਣਾ ਪੈਂਦਾ ਸਾਨੂੰ, ਕਰਨੀ ਪੈਂਦੀ ਹੈ।
ਅ- ਅੱਛਾ, ਸਾਨੂੰ ਇਹ ਜ਼ਰੂਰ ਗੱਲ ਦੱਸੋ ਵੀ ਜਿਹੜੀ ਤੁਸੀਂ ਇਹ ਪੀਆਈ ਕੰਪਨੀ ਦੀ ਹੀ ਜਾਣੀ ਕਿ ਸਪਰੇਅ ਜਿਹੜੀ ਕਿ ਕਰ ਰਹੇ ਹੋ, ਔਰ ਤਿੰਨ ਸਾਲ ਤੋਂ ਤੁਸੀਂ ਚਾਰ ਸਾਲ ਤੋਂ ਲਗਾਤਾਰ ਕਰ ਵੀ ਰਹੇ ਹੋ, ਤੇ ਹੁਣ ਤੱਕ ਕਦੇ ਕਿਸੇ ਨੇ ਤੁਹਾਨੂੰ ਉਲਾਂਭਾ ਦਿੱਤਾ ਵੀ ਜਾਂ ਕਿ ਇਸ ਦਵਾਈ ਨੇ ਕੰਮ ਨਾ ਕੀਤਾ ਹੋਵੇ ਜਾਂ ਕੋਈ ਗੁੱਲੀ ਡੰਡਾ ਹੋਇਆ ਹੋਵੇ?
ਨਹੀਂ ਜੀ ਨਹੀਂ, ਅੱਜ ਤੱਕ ਤਾਂ ਕੋਈ ਕੰਪਲੇਂਟ ਆਈ ਨਹੀਂ ਜੀ। ਪੀ ਆਈ ਵਕੀਰਾ ਜਿਹੜੀ ਗੁੱਲੀ ਡੰਡਾ ਨਾਸ਼ਕ ਬਣੀ ਹੈ, ਇਹ ਜ਼ਿਮੀਂਦਾਰਾਂ ਦੇ ਹੱਕ ਲਈ ਬਣੀ ਹੈ ਜੀ।
ਹੂੰ
ਇਹ ਇਹ ਸਪਰੇਅ ਇੱਕ ਬ੍ਰਾਂਡ ਹੈ ਜੀ।
ਹੂੰ ਠੀਕ ਹੈ।
ਇਸ ਤੋਂ ਪਹਿਲਾਂ ਗੁੱਲੀ ਡੰਡੇ ਨਾਲ ਬਹੁਤ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ ਸਮੱਸਿਆ ਆਈ ਆਈਆਂ ਨੇ। ਜਦ ਦੀ ਪੀ ਆਈ ਨੇ ਵਕੀਰਾ ਲਾਂਚ ਕੀਤੀ ਹੈ, ਗੁੱਲੀ ਡੰਡੇ ਤੋਂ ਰਾਹਤ ਮਿਲਣ ਲੱਗ ਗਈ ਜ਼ਿਮੀਂਦਾਰਾਂ ਨੂੰ, ਜ਼ਿਮੀਂਦਾਰ ਖੁਸ਼ਹਾਲ ਨੇ, ਫਸਲ ਵੀ ਵਧੀਆ ਹੁੰਦੀ ਹੈ ਜੀ।
ਹੂੰ ਹਾਂ, ਕਿਉਂਕਿ ਤੁਸੀਂ ਤਾਂ ਆਪਰੇਟਰ ਹੋ, ਤੁਸੀਂ ਹਰ ਜਗ੍ਹਾ ਤੇ ਯਾਨੀ ਕਿ ਜਿਹੜੀ ਹੈ ਇਹਦੀ ਇਸੇ ਦਵਾਈ ਜਿਹੜੀ ਇਸੇ ਕੰਪਨੀ ਦੀ ਯੂਜ਼ ਕਰਦੇ ਹੋ, ਇਸ ਇਸੇ ਦੀ ਹੈ ਨਾ, ਤੇ ਔਰ ਕਿਤੇ ਨਾ ਕਿਤੇ ਵਧੀਆ ਰਿਸਪੌਂਸ ਹੀ ਮਿਲਦਾ, ਯਾਨੀ ਕਿ ਜੇ ਪਿਛਲੇ ਸਾਲ ਕੰ- ਕੰਮ ਕੀਤੀ ਹੈ, ਹੁਣ ਇਸ ਕਿਸਾਨ ਨੇ ਇਸ ਵਾਰੀ ਵੀ ਫਿਰ ਉਹ ਅਵਕੀਰਾ ਵਗੈਰਾ ਹੀ ਕਰਵਾਈ ਹੈਗੀ ਹੈ, ਯਾਨੀ ਕਿ ਕਾਰਗਰ ਹੈਗੀ ਹੈ ਕਵਾੜ ਦੇ ਉੱਤੇ ਇਹ ਦਵਾਈ।
ਹਾਂਜੀ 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 ਕਾਰਗਰ ਹੈ ਜੀ ਇਹ ਪੀ ਆਈ ਕੰਪਨੀ ਦੀ ਵਕੀਰਾ।
ਹੂੰ
ਇਹ ਇੱਕੋ ਇੱਕ ਬ੍ਰਾਂਡ ਆਇਆ ਜਿਹੜਾ ਗੁੱਲੀ ਡੰਡੇ ਨਾਸ਼ਕ ਲਈ। ਇਸ ਤੋਂ ਪਹਿਲਾਂ ਕਿਉਂਕਿ ਸਪਰੇਹਾਂ ਨਾ ਫੇਲ ਹੋ ਚੁੱਕੀਆਂ ਦੀਆਂ, ਜ਼ਿਮੀਂਦਾਰ ਸਰਦੀਆਂ 'ਚ ਢੋਲੀਆਂ ਚੱਕੀ ਫਿਰੀ ਜਾਂਦੇ ਸੀ, ਗੁੱਲੀ ਡੰਡਾ ਫਿਰ ਵੀ ਨਹੀਂ ਮਰਦਾ ਸੀਗਾ ਜੀ।
ਹੂੰ ਬਿਲਕੁਲ। ਹੂੰ
ਪਰ ਜਦ ਦੀ ਇਹ ਵਕੀਰਾ ਆਈ ਹੈ ਜੀ, ਇਹ ਗੁੱਲੀ ਡੰਡੇ ਨੂੰ ਖਤਮ ਕਰਦੀ ਹੈ ਜੀ।
ਇਸ ਤੋਂ ਬਾਅਦ ਹੋਰ ਕੋਈ ਦਵਾਈ ਮਾਰਨ ਦੀ ਤੇ ਲੋੜ ਪੈਂਦੀ ਨਹੀਂ?
ਨਹੀਂ ਜੀ, ਹੋਰ ਕੋਈ ਦਵਾਈ ਮਾਰਨ ਦੀ ਜ਼ਰੂਰਤ ਨਹੀਂ ਹੈਗੀ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰੇ। ਬਾਕੀ ਜਿਨ੍ਹਾਂ ਜਿਨ੍ਹਾਂ ਨੇ ਅਵਕੀਰਾ ਯੂਜ਼ ਕੀਤੀ ਹੈ, ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਇਹਦਾ ਰਿਜ਼ਲਟ ਕਿੱਦਾਂ ਦਾ ਲੱਗਿਆ, ਕਿਉਂਕਿ ਇਸ ਜਿਹੜੇ ਕਿਸਾਨ ਨੇ, ਇਸ ਨੇ ਪਹਿਲਾਂ ਵੀ ਯਾਨੀ ਕਿ ਦੱਸ ਰਿਹਾ ਵੀ ਮੈਂ ਪਹਿਲਾਂ ਵੀ ਯੂਜ਼ ਕਰਦਾ ਔਰ ਰਿਜ਼ਲਟ ਵਧੀਆ ਰਿਹਾ ਨਾ ਪਿਛਲੀ ਵਾਰੀ ਵੀ, ਇਸ ਵਾਰੀ ਵੀ ਅਵਕੀਰਾ ਹੀ ਕਰਵਾ ਰਹੇ ਨੇ। ਔਰ ਜੇ ਤੁਹਾਡੇ ਤੁਸੀਂ ਵੀ ਅਵਕੀਰਾ ਕਰਵਾਈ ਹੈਗੀ ਹੈ ਜਾਂ ਕੋਈ ਹੋਰ ਮੈਂ ਜਿਹੜੀ ਦਵਾਈ ਹੈਗੀ ਹੈ ਕਿਸੇ ਨਾਂ ਦੀ ਕਰਵਾਈ ਹੈ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਨੂੰ ਰਾਏ ਦਿਓ ਵੀ ਇਹ ਅ, ਕਿੰਨੀ ਕੁ ਕਾਰਗਰ ਹੈਗੀ ਆ ਕਬਾੜ ਦੇ ਉੱਤੇ, ਔਰ ਕਿਸੇ ਕਿਸੇ ਥਾਂ ਤੇ ਅ, ਜਿਹੜੀ ਗੁਲਾਬੀ ਸੁੰਡੀ ਦਾ ਅਟੈਕ ਹੋਇਆ ਉਹ ਉਹਦੇ ਬਾਰੇ ਵੀ ਤੁਸੀਂ ਸਾਨੂੰ ਜਿਹੜੇ ਕਮੈਂਟ ਬਾਕਸ ਦੇ ਵਿੱਚ ਜਾਣਕਾਰੀ ਜ਼ਰੂਰ ਦਿਓ। ਬਾਕੀ ਜੁੜੇ ਰਹੋ ਸਾਡੇ ਨਾਲ ਅ, sachmail News Punjab ਦੇ ਨਾਲ। ਮੈਂ ਕਿਸੇ ਹੋਰ ਖਬਰ ਦੇ ਨਾਲ ਤੁਹਾਡੇ ਨਾਲ ਹੁਣਾ ਫੇਰ ਰੂਬਰੂ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।